ਤੇ ਜੇਪੀ ਨੱਡਾ ਜਿਹੜੇ ਹੈਗੇ ਆ ਰਿਟਾਇਰ ਹੋ ਰਹੇ ਹੈਗੇ ਆ, ਨਵਾਂ ਪ੍ਰਧਾਨ ਚੁਣਿਆ ਜਾਣਾ ਹੈਗਾ। ਉਹਦੇ ਵਿੱਚ RSS ਤੇ BJP, ਖਾਸ ਕਰਕੇ ਨਰਿੰਦਰ Modi ਤੇ ਅਮਿਤ Shah ਦਾ ਜਿਹੜਾ ਗਰੁੱਪ ਹੈਗਾ, ਉਹਦੇ ਕਾਫੀ ਸਿੰਗ ਫਸੇ ਹੋਏ ਆ। RSS ਇਹ ਕਹਿ ਰਿਹਾ ਹੈਗਾ ਵੀ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਅਦਿੱਤਿਆਨਾਥ ਨੂੰ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦਾ ਨਵਾਂ ਪ੍ਰਧਾਨ ਲਾਇਆ ਜਾਵੇ, ਹਨਾ। ਤੋ ਨਰਿੰਦਰ Modi ਔਰ ਅਮਿਤ Shah ਦੇ ਗਰੁੱਪ ਵੱਲੋਂ ਕਿਹਾ ਜਾ ਰਿਹਾ ਹੈਗਾ ਵੀ ਇੱਕ ਸਾਂਝਾ ਉਮੀਦਵਾਰ ਲੈ ਆਉਂਦੇ ਹੈਗੇ ਆ ਰਾਜਨਾਥ ਸਿੰਘ, ਵੀ ਰਾਜਨਾਥ ਸਿੰਘ ਨੂੰ ਰੱਖਿਆ ਮੰਤਰੀ ਦੇ ਅਹੁਦੇ ਤੋਂ ਆਪਾਂ ਹਟਾ ਦਿੰਦੇ ਹੈਗੇ ਆ, ਕਿਉਂਕਿ ਇਹ BJP ਵਿੱਚ ਇੱਕ ਹੈਗਾ ਇੱਕ ਤਰ੍ਹਾਂ ਨਾਲ ਅਣਲਿਖਤ ਕਾਨੂੰਨ ਹੈ ਵੀ ਜਿਹੜਾ ਪ੍ਰਧਾਨ ਹੋਏਗਾ ਉਹ ਫਿਰ ਕਿਸੇ ਮੰਤਰੀ ਦੇ ਅਹੁਦੇ ਤੇ ਨਹੀਂ ਹੋਏਗਾ, ਵੀ ਉਹਨੂੰ ਹਟਾ ਕੇ ਪ੍ਰਧਾਨ ਬਣਾ ਦਿੰਦੇ ਆ ਭਾਜਪਾ ਦਾ ਤੇ Yogi Adityanath ਨੂੰ ਰੱਖਿਆ ਮੰਤਰੀ ਬਣਾ ਦਿੰਦੇ ਹੈਗੇ ਆ।
ਜੀ ਜੀ
RSS ਨੂੰ ਮੇਰੇ ਖਿਆਲ ਨਰਿੰਦਰ Modi ਔਰ ਅਮਿਤ Shah ਵਾਲੇ ਗੁੱਟ ਨੇ ਬੈਕ ਫੁੱਟ ਤੇ ਕਰ ਦਿੱਤਾ ਹੋਇਆ। ਹੁਣ ਉਹਨਾਂ ਦੀ ਬਹੁਤ ਜ਼ਿਆਦਾ ਗੱਲ ਹੈ ਜਿਹੜੀ ਨਹੀਂ ਮੰਨੀ ਜਾਂਦੀ।
ਜੀ। ਤੇ ਦੂਜੇ ਬੰਨੇ ਬਿਹਾਰ ਦੀਆਂ ਚੋਣਾਂ ਨੂੰ ਲੈ ਕੇ ਜਿਹੜਾ ਹੈ ਲੋਕ ਸਭਾ ਦੇ ਵਿੱਚ ਵੀ ਜਿੱਥੇ ਮੁੱਦਾ ਉੱਠਿਆ ਹੈਗਾ, ਦੂਸਰੇ ਬੰਨੇ ਜਿਹੜਾ ਹੈ ਸੁਪਰੀਮ ਕੋਰਟ ਦੇ ਵਿੱਚ ਚੋਣ ਕਮਿਸ਼ਨ ਆਪਣਾ ਜਿਹੜਾ ਹਲਫਨਾਮਾ ਜਾਂ ਰਿਪੋਰਟ ਕਹਿ ਲਈਏ ਦਿੰਦਾ ਹੈਗਾ। ਔਰ ਸਰਦਾਰ ਅਵਤਾਰ ਸਿੰਘ ਜੀ, ਉਸ ਦੇ ਵਿੱਚ ਵੋਟਰ ਕਾਰਡ ਕਹਿੰਦੇ ਹੈਗੇ ਆ ਤੇ ਦੂਜੇ ਬੰਨੇ ਆਧਾਰ ਕਾਰਡ ਜਾਂ ਰਾਸ਼ਨ ਕਾਰਡ ਜਿਹੜਾ ਹੈ ਇਹ ਸਿਟੀਜ਼ਨਸ਼ਿਪ ਦਾ ਜਿਹੜਾ ਹੈ ਆਧਾਰ ਨਹੀਂ ਹੋ ਸਕਦੇ। ਫਿਰ ਮਤਲਬ ਫਿਰ ਪਹਿਲਾਂ ਇੰਨਾ ਜ਼ੋਰ ਕਿਉਂ ਲਾਇਆ ਸਾਰਾ ਕੁਝ ਇਹ ਸਾਰੇ ਡਾਕੂਮੈਂਟ ਬਣਾਉਣ ਦੇ ਵਿੱਚ, ਜੇ ਸਿਟੀਜ਼ਨਸ਼ਿਪ ਦਾ ਆਧਾਰ ਨਹੀਂ ਹੈਗਾ? ਪੂਰਾ ਇਹ ਚੱਲਦਾ ਕੀ ਪਿਆ?
ਹਾਂਜੀ, ਹੁਣ ਇੰਡੀਆ ਵਿੱਚ ਸਾਰਾ ਸਿਸਟਮ ਹੈ ਜਿਹੜਾ ਆਧਾਰ ਕਾਰਡ ਔਰ ਵੋਟਰ ਕਾਰਡ ਦੇ ਨਾਲ ਚੱਲਦਾ।
ਬਿਲਕੁਲ ਜੀ।
ਤੁਸੀਂ ਕੋਈ ਇੱਕ ਟੈਲੀਫੋਨ ਦੀ ਸਿਮ ਲੈਣੀ ਆ, ਅਗਲਾ ਕਹਿੰਦਾ ਆਧਾਰ ਕਾਰਡ ਲੈ ਕੇ ਆਓ। ਬੈਂਕ ਅਕਾਊਂਟ ਖੁਲਾਉਣਾ, ਉਹ ਕਹਿੰਦਾ ਆਧਾਰ ਕਾਰਡ ਲੈ ਕੇ ਆਓ।
ਜੀ।
ਕਿਸੇ ਜ਼ਮੀਨ ਦੀ ਰਜਿਸਟਰੀ ਕਰਾਉਣੀ ਆ, ਉਹ ਆਧਾਰ ਕਾਰਡ ਲੈ ਕੇ ਆਓ। ਕੋਈ ਹੋਰ ਸਰਟੀਫਿਕੇਟ ਲੈਣਾ ਡੋਮੀਸਾਈਲ ਦਾ ਜਾਂ ਕੋਈ ਹੋਰ ਲੈਣਾ, ਆਧਾਰ ਕਾਰਡ। ਸੋ ਆਧਾਰ ਕਾਰਡ ਇਸ ਵੇਲੇ ਇੰਡੀਆ ਵਿੱਚ ਬਹੁਤ ਵੱਡੀ ਪੱਧਰ ਤੇ ਆ ਜਿਹੜਾ ਯੂਜ਼ ਹੋ ਰਿਹਾ ਹੈ। ਜਿਹੜਾ ਬਿਹਾਰ ਦੇ ਇਲੈਕਸ਼ਨ ਰਿਵਿਊ ਦੇ ਮਾਮਲੇ ਵਿੱਚ ਪਟੀਸ਼ਨ ਪਾਈ ਹੋਈ ਆ, 10 ਪਟੀਸ਼ਨਾਂ, ਉਹਦੇ ਮੁਕਾਬਲੇ ਤੇ ਕੱਲ੍ਹ ਜਾਂ ਪਰਸੋਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ 789 ਪੰਨਿਆਂ ਦਾ ਐਫੀਡੇਵਿਟ ਦਿੱਤਾ। ਉਹ ਬਹੁਤੇ ਤਾਂ ਅਨੈਕਸਚਰਸ ਨੇ, ਉਹ ਕਹਿੰਦੇ ਵੀ 85 ਪੰਨਿਆਂ ਵਿੱਚ ਉਹਨਾਂ ਦਾ ਬਕਾਇਦਾ ਜਵਾਬ ਹੈਗਾ। ਉਹ ਕਹਿੰਦੇ ਆਧਾਰ ਕਾਰਡ, ਵੋਟਰ ਇਲੈਕਸ਼ਨ ਕਾਰਡ ਤੇ ਰਾਸ਼ਨ ਕਾਰਡ ਆ, ਇਹਨੂੰ ਅਸੀਂ ਜਿਹੜਾ ਸਿਟੀਜ਼ਨਸ਼ਿਪ ਦਾ ਆਧਾਰ ਨਹੀਂ ਮੰਨਦੇ, ਅਸੀਂ ਇਹ ਨਹੀਂ ਮੰਨ ਸਕਦੇ, ਕਿਉਂਕਿ ਸੁਪਰੀਮ ਕੋਰਟ ਨੇ ਸਲਾਹ ਦਿੱਤੀ ਸੀ ਵੀ ਇਹ ਤੁਸੀਂ ਇਹਨਾਂ ਤਿੰਨਾਂ ਡਾਕੂਮੈਂਟਸ ਨੂੰ ਸਿਟੀਜ਼ਨਸ਼ਿਪ ਦਾ ਆਧਾਰ ਮੰਨੋ, ਹਨਾ।
ਜੀ।
ਉਸ ਦਿਨ ਵੀ ਇਲੈਕਸ਼ਨ ਕਮਿਸ਼ਨ ਨੇ ਕਿਹਾ ਸੀ ਵੀ ਸਾਨੂੰ ਹੁਕਮ ਨਾ ਲਾਓ, ਤੁਸੀਂ ਸਲਾਹ ਦੇ ਦਿਓ, ਕਿ ਹੁਕਮ ਤੇ ਸਲਾਹ ਵਿੱਚ ਫਰਕ ਹੁੰਦਾ ਸੁਪਰੀਮ ਕੋਰਟ ਦੇ। ਉਹਨਾਂ ਨੇ ਕਿਹਾ ਵੀ ਚਲੋ ਅਸੀਂ ਸਲਾਹ ਦੇ ਦਿੰਦੇ ਹੈਗੇ ਆ।
ਜੀ।
ਹੁਣ ਇਹ ਕਹਿੰਦੇ ਹੈਗੇ ਆ ਵੀ ਉਹ ਤਿੰਨੇ ਡਾਕੂਮੈਂਟ ਅਸੀਂ ਨਹੀਂ ਮੰਨ ਸਕਦੇ। ਹੁਣ ਤੁਸੀਂ ਦੇਖੋ ਵੀ ਆਮ ਲੋਕਾਂ ਕੋਲ ਇਹ ਤਿੰਨ ਡਾਕੂਮੈਂਟ ਨੇ, ਹਨਾ।
ਜੀ।
10ਵੀਂ ਦਾ, ਹੁਣ 10ਵੀਂ ਦਾ ਸਰਟੀਫਿਕੇਟ ਬਿਹਾਰ ਵਿੱਚ ਜਾਂ ਪੂਰੇ ਇੰਡੀਆ ਵਿੱਚ ਕਿੰਨੇ ਕੁ ਲੋਕਾਂ ਨੇ 10ਵੀਂ ਕੀਤੀ ਆ, ਹਨਾ?
ਦਸਵੀਂ ਕੀਤੀ ਹੋਈ ਹੈ।
ਕਿੰਨੇ ਕੁ ਲੋਕਾਂ ਦਾ ਜਿਹੜਾ ਜਨਮ ਹੈਗਾ ਉਹ ਹਸਪਤਾਲਾਂ ਵਿੱਚ ਹੁੰਦਾ ਜਿੱਥੋਂ ਬਰਥ ਸਰਟੀਫਿਕੇਟ ਆਇਆ ਜਾਵੇ।
ਅੱਜ ਤੋਂ 50 ਸਾਲ ਪਹਿਲਾਂ ਤੱਕ ਦੇ ਬਰਥ ਸਰਟੀਫਿਕੇਟ ਆ ਜਿਹੜੇ ਫਿਰ ਪਾਸਪੋਰਟ ਆ ਜਾਂਦਾ ਹੈਗਾ।
ਨਹੀਂ ਹੈਗੇ, ਨਹੀਂ, ਬਹੁਤ ਘੱਟ।
ਸੋ ਇੰਡੀਆ ਵਿੱਚ ਮਿਨੀਮਮ ਨੰਬਰ ਆਫ ਪਾਸਪੋਰਟਸ ਆ ਆਬਾਦੀ ਦੇ ਹਿਸਾਬ ਨਾਲ।
ਜੀ ਜੀ
ਕੁਛ ਮਤਲਬ ਕਿ 1-2 ਕਰੋੜ ਜਾਂ ਕੁਛ ਇੰਨੀ ਕੁ ਡਾਕੂਮੈਂਟੇਸ਼ਨ ਆਈ ਸੀ ਵੀ ਇੰਨੇ ਬੰਦਿਆਂ ਕੋਲ ਹੀ ਪਾਸਪੋਰਟ ਹੈਗਾ। ਸੋ ਜਿਹੜਾ ਉਹ ਆਧਾਰ ਹੈਗਾ, ਸੋ it means ਜਿਹੜੇ ਉਹ ਡਾਕੂਮੈਂਟਸ ਮੰਨ ਰਹੇ ਹੈਗੇ ਆ, ਉਹ ਡਾਕੂਮੈਂਟਸ ਆਮ ਲੋਕਾਂ ਕੋਲ ਹੈ ਹੀ ਨਹੀਂ,
ਜਾਂ ਇਦਾਂ ਕਹਿ ਲਈਏ ਵੀ ਗਰੀਬ ਤਬਕੇ ਕੋਲ ਜਿਹੜਾ ਨਹੀਂ
ਹੈਗਾ। ਹਾਂ, ਸੋ ਇੱਕ BLO ਦੀ ਇੰਟਰਵਿਊ ਕੀਤੀ ਆ ਅਜੀਤ ਅੰਜਮ ਨੇ, ਦੁਬਾਰਾ ਹੋ ਗਏ ਹੈਗੇ ਆ ਆਪਣੇ ਤੇ FIR ਦਰਜ ਹੋਣ ਤੋਂ ਬਾਅਦ। ਉਹ BLO ਵੀ ਇਹ ਕਹਿ ਰਹੀ ਆ, ਲੇਡੀ ਆ, ਕਹਿੰਦੀ ਮੇਰੇ ਕੋਲ ਤਾਂ 10ਵੀਂ ਦਾ ਸਰਟੀਫਿਕੇਟ ਹੋਏਗਾ, ਮੈਂ ਆਪਣੇ ਮਾਤਾ ਪਿਤਾ ਦਾ ਕਿੱਥੋਂ ਲਿਆ ਦੇਵਾਂ? ਵੀ ਉਹ ਤਾਂ ਉਹ ਵੀ ਫਿਰ ਬਿਨਾਂ BLO
ਜਿਹੜਾ, ਮਤਲਬ ਉਹਨਾਂ ਨੇ ਵੋਟ ਫਿਰ ਬਣਨੀ ਨਹੀਂ ਉਹਨਾਂ ਦੀ, ਜਾਂ ਕੈਂਸਲ ਹੋ ਜਾਣੀ।
ਹਾਂਜੀ, ਹੁਣ ਕੁਝ ਟੀਵੀ ਡਿਬੇਟਸ ਵਿੱਚ ਇਹ ਆ ਰਿਹਾ ਹੈਗਾ, ਮੈਂ ਉਹਨੂੰ ਆਸ਼ੂਤੋਸ਼ ਨੂੰ ਸੁਣ ਰਿਹਾ ਸੀਗਾ, ਆਸ਼ੂਤੋਸ਼ ਕਹਿ ਰਿਹਾ ਵੀ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਕਾਰਵਾਈਆਂ ਉਹ ਦੱਸ ਰਹੇ ਆ ਵੀ 71 ਲੱਖ ਵੋਟਰ ਆ ਜਿਹੜੇ ਉਹ ਬੋਗਸ ਆ, ਹਨਾ। ਇਲੈਕਸ਼ਨ ਕਮਿਸ਼ਨ ਇਹ ਕਹਿ ਰਿਹਾ ਵੀ ਬਹੁਤੇ ਲੋਕ ਇੱਥੋਂ ਜਾਂ ਤਾਂ ਉਹਨਾਂ ਦੀ ਡੈਥ ਹੋ ਗਈ ਆ ਜਾਂ ਫਿਰ ਉਹ ਇੱਥੋਂ ਹੋਰ ਸਟੇਟਸ ਵਿੱਚ ਚਲੇ ਗਏ ਆ, ਉਹਨਾਂ ਦੀ ਵੋਟ ਜਿੱਦਾਂ ਪੰਜਾਬ, ਹਰਿਆਣਾ ਜਾਂ ਹੋਰ ਕਿਸੇ ਵੀ ਹੈਗੇ ਵੀ ਦੋ ਥਾਵਾਂ ਤੇ ਹੈਗੀ ਆ। ਉਹ ਕਹਿੰਦੇ ਵੀ 71 ਲੱਖ ਵੋਟਰ ਬੋਗਸ ਆ। ਫਿਰ ਜੇ 71 ਲੱਖ ਵੋਟਰ ਬੋਗਸ ਆ ਤਾਂ ਇਲੈਕਸ਼ਨ ਕਮਿਸ਼ਨ ਕੀ ਕਰ ਰਿਹਾ ਇਲੈਕਸ਼ਨ ਕਮਿਸ਼ਨ ਕਾਹਦੇ ਲਈ ਬਣਾਇਆ ਜਾਂਦਾ?
ਜੀ?
ਵੀ ਉਹ ਅਪ ਟੂ ਡੇਟ ਰੱਖੇ, ਇਹ ਉਹਦਾ ਕੰਮ ਆ, ਨਾ ਕਿ ਜਿਹੜੇ ਵੋਟਰ ਟਰਾਂਸਫਰ ਹੋਇਆ ਉਹ ਦੱਸ ਕੇ ਜਾਣ। ਫਿਰ BLO ਨੂੰ ਕਾਹਦੇ ਲਈ ਤਨਖਾਹ ਦਿੱਤੀ ਜਾ ਰਹੀ ਹੈਗੀ ਆ? ਜੇ 71 ਲੱਖ ਫਰਾਡ ਵੋਟਾਂ ਦੇ ਆਧਾਰ ਤੇ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ, ਫਿਰ it means ਸਾਰਾ ਕੁਝ ਫਰਾਡ ਹੈਗਾ, ਉਹ ਇਲੈਕਸ਼ਨਾਂ ਦੁਬਾਰੇ ਹੋਣੀਆਂ ਚਾਹੀਦੀਆਂ ਨੇ। ਸੋ ਇਹ ਕਾਫੀ ਕੁਝ ਹੈਗਾ ਜਿਹੜਾ ਬਿਹਾਰ ਨਾਲ ਜੁੜਿਆ ਹੋਇਆ ਹੈਗਾ।
ਤੇ ਬਿਹਾਰ ਨੂੰ ਲੈ ਕੇ ਇੰਨਾ ਮਤਲਬ ਸਰਕਾਰ ਪੱਬਾਂ ਭਾਰ ਕਿਉਂ ਹੈਗੀ ਹੈ? ਕੀ ਜੇ ਬਿਹਾਰ ਜਾਂਦਾ ਹੈ ਤੇ ਇਹਨਾਂ ਲਈ ਕੋਈ ਸਮੱਸਿਆ ਖੜੀ ਹੋ ਸਕਦੀ? ਕੀ ਰਿਐਲਿਟੀ ਕੀ ਹੈਗੀ?
ਬਹੁਤ ਬਹੁਤ ਵੱਡੀ ਜਿਹੜੀ ਹੈਗੀ ਆ, ਜੇ ਬਿਹਾਰ ਜਾਂਦਾ BJP ਦੇ ਹੱਥੋਂ ਤਾਂ ਬਹੁਤ ਘਟਨਾਵਾਂ ਨੇ ਜਿਹੜੀਆਂ ਉਹ ਨਵੇਂ ਸਿਰੇ ਤੋਂ ਈਵਨ ਕੇਂਦਰ ਦੀ ਸਰਕਾਰ ਲਈ ਚੁਣੌਤੀਆਂ ਆਉਣਗੀਆਂ। ਹੁਣ ਤੁਸੀਂ ਦੇਖੋ ਬਿਹਾਰ ਵਿੱਚ ਜਿਹੜੇ ਤਾਜ਼ਾ ਸਰਵੇ ਆਇਆ, ਜਿਹਨੂੰ ਆਸ਼ੂਤੋਸ਼ ਵਾਲੇ ਚੈਨਲ satyahindi.com ਨੇ ਕਰਿਆ ਹੈਗਾ, ਉਹ ਕਹਿੰਦੇ ਵੀ ਕਾਂਗਰਸ ਔਰ ਤੇਜਸਵੀ ਯਾਦਵ ਵਾਲਾ ਜਿਹੜਾ ਮਹਾਗਠਜੋੜ ਹੈ ਉਹ ਪਹਿਲੀ ਪ੍ਰਾਇੋਰਟੀ ਹੈਗੀ ਆ ਉਹ ਟੌਪ ਤੇ ਆ ਇਸ ਵੇਲੇ, ਹੈ ਨਾ, ਵੀ ਜਨਤਾ ਦਲ ਦਾ ਇਹ ਪਿੱਛੇ ਭੋਗ ਪੈ ਰਿਹਾ ਹੈਗਾ।
ਜੀ,
ਉਹ ਤੋਂ ਬਾਅਦ ਜਿਹੜੇ ਰਾਮ ਬਿਲਾਸ ਪਾਸਵਾਨ ਦੇ ਜਿਹੜੇ ਭਰਾ ਹੈਗੇ ਆ ਮਿਸਟਰ ਸੂਰਜ, ਹਨਾ, ਉਹਨਾਂ ਨੇ ਬਗਾਵਤ ਕਰ ਦਿੱਤੀ ਹੋਈ ਆ ਵੀ ਅਸੀਂ BJP ਨਾਲ ਨਹੀਂ ਰਵਾਂਗੇ, ਹਨਾ, ਵੀ ਅਸੀਂ ਮਤਲਬ ਕਿ ਦਲਿਤ ਵੋਟ ਤੇ ਉਹ ਸਾਰਾ ਜਿਹੜਾ ਉਹਦੇ ਤੇ ਅਸੀਂ ਜਿਹੜਾ ਹੈਗਾ ਆਪਣਾ ਇੱਕ ਵੱਖਰਾ ਉਹ ਲਿਆਵਾਂਗੇ। ਉਹਨਾਂ ਦਾ ਬੇਟਾ ਹੈਗਾ ਜਿਹੜਾ ਚਿਰਾਗ ਪਾਸਵਾਨ, ਉਹ ਹੱਲੇ ਡਾਵਾਂ ਡੋਲਾ ਵੀ ਕਿੱਧਰ ਜਾਵਾਂ, It means BJP ਤੋਂ ਇੱਕ ਵੱਡਾ ਜਿਹੜਾ ਚੰਕ ਆ ਉਹ ਜਾ ਰਿਹਾ ਹੈਗਾ, ਹਨਾ।
ਕਿੱਧਰ ਜਾਵਾਂ।
ਉਹਦੇ ਚੋਂ ਤੇਜਸਵੀ ਯਾਦਵ ਤੇ ਨਤੀਸ਼ ਕੁਮਾਰ ਦਾ ਇਹ ਹੈਗਾ ਵੀ ਨਤੀਸ਼ ਕੁਮਾਰ ਦੀ ਸਿਹਤ ਖਰਾਬ ਹੈਗੀ ਆ, ਹੁਣ BJP ਆਪਰੇਟ ਕਰ ਰਹੀ ਹੈਗੀ ਆ। ਜੇ ਬਿਹਾਰ ਵਿੱਚ ਤੁਸੀਂ ਇੱਕ ਸਿਨੈਰੀਓ ਇਹ ਲਾਓ ਵੀ ਨਤੀਸ਼ ਕੁਮਾਰ ਤੇ ਭਾਜਪਾ ਹਾਰ ਜਾਂਦੇ ਆ, ਤਾਂ ਨਤੀਸ਼ ਕੁਮਾਰ ਦੇ ਜਿਹੜੇ 11 ਜਾਂ 12 ਲੋਕ ਸਭਾ ਮੈਂਬਰ ਆ ਉਹ ਕਿੱਥੇ ਜਾਣਗੇ?
ਜਾਂ ਤਾਂ ਉਹ BJP 'ਚ ਸ਼ਾਮਲ ਹੋ ਜਾਣਗੇ ਜਾਂ ਫਿਰ ਵਿਰੋਧੀ ਧਿਰ ਵਿੱਚ ਖੜਨਗੇ।
ਜੀ।
ਜੇ ਉਹ ਵਿਰੋਧੀ ਧਿਰ ਵਿੱਚ ਖੜਦੇ ਆ ਤਾਂ ਚੰਦਰ ਬਾਬੂ ਨਾਇਡੂ ਨੇ, ਤੁਸੀਂ ਦੇਖੋ ਚੰਦਰ ਬਾਬੂ ਨਾਇਡੂ ਨੂੰ ਆਪਣਾ ਭਵਿੱਖ ਨਜ਼ਰ ਆ ਰਿਹਾ ਵੀ ਇਹਨਾਂ ਨੇ ਸ਼ਿੰਦੇ ਆ ਜਿਹੜੇ ਮਹਾਰਾਸ਼ਟਰ ਵਾਲੇ, ਉਹਨੂੰ ਤਬਾਹ ਕਰਿਆ, ਹੁਣ ਨਤੀਸ਼ ਕੁਮਾਰ ਤਬਾਹ ਹੋ ਰਿਹਾ ਅਗਲਾ ਨੰਬਰ ਮੇਰਾ ਆਉਣਾ।
ਤੇ ਜਾਂ ਮੇਰੇ ਤੇ ਗੱਲ ਆਉਣੀ। ਹੂੰ
ਉਹਨੇ ਇਲੈਕਸ਼ਨ ਕਮਿਸ਼ਨ ਦੀਆਂ ਸਾਰੀਆਂ ਕਾਰਵਾਈਆਂ ਦੇ ਖਿਲਾਫ ਆਵਾਜ਼ ਉਠਾਈ ਆ ਵੀ ਇਲੈਕਸ਼ਨ ਕਮਿਸ਼ਨ ਇਹ ਨਹੀਂ ਕਰ ਸਕਦਾ, ਹਨਾ।
ਹੂੰ
ਹੁਣ ਜੇ ਬਿਹਾਰ ਹਾਰ ਜਾਂਦੀ ਹੈਗੀ ਆ ਭਾਰਤੀ ਜਨਤਾ ਪਾਰਟੀ, ਤਾਂ ਕੱਲਾ ਨਤੀਸ਼ ਕੁਮਾਰ ਹੀ ਨਹੀਂ ਟੁੱਟੇਗਾ, ਚੰਦਰ ਬਾਬੂ ਨਾਇਡੂ ਟੁੱਟਣਗੇ।
ਹੂੰ
ਉਹਨਾਂ ਦੇ ਹੀ ਕਦਮਾਂ ਤੇ ਅਜੀਤ ਪਵਾਰ ਮਹਾਰਾਸ਼ਟਰ ਵਾਲੇ ਤੇ ਸੁਸ਼ੀਲ ਸ਼ਿੰਦੇ ਮਹਾਰਾਸ਼ਟਰ ਵਾਲੇ ਜਿਹੜੇ ਸ਼ਿਵ ਸੈਨਾ ਵਾਲੇ ਹੈਗੇ ਆ, ਉਹ ਵੀ ਹਾਂ ਉਹ ਦੇਖ ਰਹੇ, ਕਿਉਂਕਿ 6 ਜਾਂ 7 ਮੈਂਬਰ ਸੁਸ਼ੀਲ ਸ਼ਿੰਦੇ ਦੇ ਹੈਗੇ ਆ ਸ਼ਿਵ ਸੈਨਾ ਟੁੱਟੀ ਹੋਈ ਦੇ, ਅਜੀਤ ਪਵਾਰ ਵਾਲੇ 4-5 ਜਿਹੜੇ ਲੋਕ ਸਭਾ ਮੈਂਬਰ ਉਹਨਾਂ ਦੇ ਹੈਗੇ ਆ, ਤੇ ਚੰਦਰ ਬਾਬੂ ਨਾਇਡੂ ਐਂਡ ਜਿਹੜੇ ਹੈਗੇ ਆ ਉਹ ਜਿਹੜੇ ਨਤੀਸ਼ ਕੁਮਾਰ ਦੇ ਆ।
ਹੂੰ ਹੂੰ ਮਤਲਬ ਕਾਫੀ ਤੋੜਫੋੜ ਹੋਣ ਦੀ ਸੰਭਾਵਨਾ ਹੈ ਜੀ। ਹੂੰ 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 ਜੀ ਜੀ
ਹੁਣ ਊਧਵ ਠਾਕਰੇ ਨੂੰ ਪਿਛਲੇ ਹਫਤੇ ਇਸੇ ਲਈ ਬੁਲਾਇਆ ਗਿਆ ਵੀ ਤੁਸੀਂ ਸਾਡੇ ਨਾਲ ਮਿਲ ਜਾਓ, ਇੱਥੇ ਤੁਹਾਡੇ ਬੇਟੇ ਨੂੰ ਅਸੀਂ ਕੋਈ ਮੰਤਰੀ ਪਦ ਦਾ ਅਹੁਦਾ ਦੇ ਦਿੰਦੇ ਆ, ਤੁਹਾਡੇ ਲੋਕ ਸਭਾ ਮੈਂਬਰ Modi ਜੀ ਦੀ ਜਿਹੜੀ ਹਮਾਇਤ ਕਰਨ ਦਿੱਲੀ ਵਿੱਚ ਜਾ ਕੇ।
ਜੀ। ਹੂੰ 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 ਜੀ।
ਸੋ ਬਿਹਾਰ ਉਹਨਾਂ ਲਈ ਬਹੁਤ ਇੰਪੋਰਟੈਂਟ ਆ, ਬਹੁਤ ਟੁੱਟ ਭੱਜ ਹੋਣੀ ਆ ਜੇ ਬਿਹਾਰ ਹੱਥੋਂ ਖਿਸਕ ਜਾਂਦਾ ਭਾਜਪਾ।
ਤੇ ਦੂਜੇ ਬੰਨੇ ਜਿਹੜੀ ਹੈ ਜਾਤ ਆਧਾਰਿਤ ਜਨਗਣਨਾ, ਜਿਹਦੀ ਖਾਸ ਕਰਕੇ ਵਿਰੋਧੀ ਧਿਰ ਜਾਂ ਕਾਂਗਰਸ ਵੀ ਮੁੱਦਾ ਜਿਹੜਾ ਇਹਨੂੰ ਉਠਾਉਂਦੀ ਰਹੀ ਹੈਗੀ ਆ, ਔਰ ਉਸ ਨੂੰ ਮੇਰਾ ਖਿਆਲ ਯੈਸ ਵੀ ਹੁਣ ਇਹਨਾਂ ਨੇ ਕਰ ਦਿੱਤੀ ਹੋਈ ਆ। ਜੇ ਉਹ ਹੁੰਦੀ ਆ ਤੇ ਫਿਰ ਉਹਦਾ ਭਾਰਤੀ ਜਨਤਾ ਪਾਰਟੀ ਦੀ ਸਮਾਜਿਕ ਫਿਲਾਸਫੀ ਜਿਹੜੀ ਹੈਗੀ ਆ, ਉਹਨੂੰ ਉਹਦਾ ਨੁਕਸਾਨ ਕੀ ਹੁੰਦਾ ਹੈ, ਪ੍ਰੋਬਲਮ ਫਿਰ ਕਿੱਥੇ ਖੜੀਆਂ ਹੋ ਜਾਂਦੀਆਂ ਨੇ?
ਹਾਂ, ਇਹ ਤੁਹਾਡਾ ਬਹੁਤ ਅਹਿਮ ਸਵਾਲ ਹੈਗਾ।
ਜੀ।
ਭਾਰਤੀ ਜਨਤਾ ਪਾਰਟੀ ਨੇ ਜਿਹੜੀਆਂ ਪਿਛਲੀਆਂ 2-3 ਚੋਣਾਂ ਜਿੱਤੀਆਂ ਨਾ, ਉਹਨਾਂ ਦੀ ਇੱਕ ਸਮਾਜਿਕ ਫਿਲਾਸਫੀ ਜਿਹਨੂੰ ਸੋਸ਼ਲ ਇੰਜੀਨੀਅਰਿੰਗ ਕਹਿੰਦੇ ਆ, ਉਹਦੇ ਆਧਾਰ ਤੇ ਜਿੱਤੀਆਂ।
ਹੂੰ
ਉਹਨਾਂ ਨੇ ਜਿਹੜੀ ਹੈਗੀ ਆ ਜਿਹੜੀ ਅਪਰ ਕਾਸਟ ਹਿੰਦੂ ਵੋਟ ਆ, ਉਹਦੇ ਨਾਲ ਜਿਹੜੀ ਦਲਿਤ ਤੇ ਅਦਰ ਬੈਕਵਰਡ ਕਲਾਸ ਵੋਟ ਹੈਗੀ ਆ, ਉਹਨੂੰ ਵੀ ਹਿੰਦੂ ਘੇਰੇ ਵਿੱਚ ਰੱਖ ਕੇ, ਉਹਨਾਂ ਵਿੱਚ ਹਿੰਦੂ ਗੌਰਵ ਜਗਾ ਕੇ ਉਹਨਾਂ ਨੂੰ ਇਹ ਅਹਿਸਾਸ ਦਵਾਇਆ ਵੀ ਤੁਸੀਂ ਹਿੰਦੂ ਕੌਮ ਦਾ ਹੀ ਹਿੱਸਾ ਹੋ, ਉਹ ਵੋਟ ਕੰਸੋਲੀਡੇਟ ਕਰੀ ਹੈਗੀ ਆ।
ਹੂੰ
ਜਦੋਂ ਅਦਰ ਬੈਕਵਰਡ ਕਲਾਸ OBC ਦਾ ਤੇ ਦਲਿਤਾਂ ਦਾ ਜੇ ਉਹਨਾਂ ਵਿੱਚ ਅਲੱਦਗੀ ਦੀ ਭਾਵਨਾ ਆਉਂਦੀ ਹੈਗੀ ਆ, ਜਿਹੜੀ ਕਿ ਉੱਤਰ ਪ੍ਰਦੇਸ਼ ਦੀਆਂ ਇਹਨਾਂ ਪਿਛਲੇ ਸਾਲ ਦੀਆਂ ਚੋਣਾਂ ਵਿੱਚ ਆਈ ਹੈਗੀ ਆ, ਇਸੇ ਕਰਕੇ ਜਿਹੜੇ ਹੈਗੇ ਆ ਅਖਿਲੇਸ਼ ਯਾਦਵ ਉਹਨਾਂ ਦੀਆਂ ਕਿੰਨੀਆਂ ਸੀਟਾਂ ਵਧੀਆਂ ਨੇ।
ਹੂੰ ਹੂੰ ਜੀ।
ਉਸ ਸੋਸ਼ਲ ਇੰਜੀਨੀਅਰਿੰਗ ਵਿੱਚ ਇਹ ਹੁੰਦਾ ਹੈਗਾ ਵੀ ਜਦੋਂ ਅਦਰ ਬੈਕਵਰਡ ਕਲਾਸ ਤੇ ਦਲਿਤ ਹਿੰਦੂ ਕੌਮ ਦੇ ਘੇਰੇ ਚੋਂ ਬਾਹਰ ਨਿਕਲਣਗੇ ਤਾਂ ਉਹ ਉਹਨਾਂ ਵਿੱਚ ਆਪਣੀ ਜਾਤ ਦਾ ਗੌਰਵ ਪੈਦਾ ਹੋਵੇਗਾ, ਤਾਂ ਉਹ ਵੋਟਾਂ ਨੇ ਜਿਹੜੀਆਂ ਭਾਜਪਾ ਨੂੰ ਪੋਲ ਨਹੀਂ ਹੋਣਗੀਆਂ।
ਹੂੰ ਹੂੰ
ਫਿਰ ਭਾਜਪਾ ਕੋਲ ਸਿਰਫ ਅਪਰ ਕਾਸਟ ਹਿੰਦੂ ਦੀ ਵੋਟ ਰਹਿ ਜਾਏਗੀ। ਉਹਨਾਂ ਦੀ ਜਿਹੜੀ ਪੋਲੀਟੀਕਲ ਤੇ ਸੋਸ਼ਲ ਫਿਲਾਸਫੀ ਆ, ਜਿਹਨੂੰ ਸੋਸ਼ਲ ਇੰਜੀਨੀਅਰਿੰਗ ਵੀ ਕਹਿੰਦੇ ਆ, ਉਹਦੇ ਵਿੱਚ ਵੱਡੀ ਦਰਾੜ ਆਉਂਦੀ ਹੈ। ਸੋ ਵੋਟ ਪਰਸੈਂਟੇਜ ਤਾਂ ਹੀ ਉਹ ਲਗਾਤਾਰ ਘਟੇਗੀ ਤੇ ਉੱਤਰ ਪ੍ਰਦੇਸ਼ ਅਤੇ ਬਿਹਾਰ ਵਿੱਚ ਇਹਨਾਂ ਵੱਲੋਂ ਜਿਹੜੀਆਂ ਸੀਟਾਂ ਜਿੱਤਣੀਆਂ ਔਖੀਆਂ ਹੋ ਜਾਣਗੀਆਂ। ਸੋ ਇਹ ਬਹੁਤ ਅਹਿਮ ਹੈਗਾ।
ਹੂੰ
21% ਜਾਂ 22% ਦਲਿਤ ਵੋਟ ਹੈਗੀ ਆ ਉੱਤਰ ਪ੍ਰਦੇਸ਼ ਵਿੱਚ। OBC ਹੈਗੀ ਆ ਜਿਹੜੀ ਇੰਨੀ ਕੁ ਦੇ ਕਰੀਬ ਹੀ ਜਿਹੜੀ OBC ਆ ਜਿਹੜੀ ਉਹ ਮੰਨੀ ਜਾਂਦੀ ਹੈ।
ਹੂੰ
ਸੋ ਇਹ 44-45% ਦਾ ਵੋਟ ਬੈਂਕ ਜੇ ਖਿਸਕਦਾ ਹੈਗਾ ਹਾਂ ਅੰਬਰੈਲਾ ਹਿੰਦੂ ਵੋਟ ਤੋਂ, ਤਾਂ ਇਹ ਸਮੱਸਿਆ ਆਵੇਗੀ।
ਤੇ ਫਿਰ ਉਹਨਾਂ ਨੂੰ ਪ੍ਰੋਬਲਮ ਜਿਹੜੀ ਵਧੇਗੀ।
ਤੇ ਗੱਲਬਾਤ ਹੁਣ ਕਰ ਲੈਂਦੇ ਹਾਂ ਭਾਰਤੀ ਜਨਤਾ ਪਾਰਟੀ ਦੇ ਨਵੇਂ ਪ੍ਰਧਾਨ ਦੀ ਜਿਹੜੀ ਹੈ ਉਹ ਵੀ ਚੋਣ ਹੋਣ ਜਾ ਰਹੀ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਕਿਸ ਪਾਸੇ ਜਿਹੜੀ ਹੈ ਸਫਬੰਦੀ ਹੋ ਰਹੀ ਹੈ? ਕੀ ਇਹਦੇ ਵਿੱਚ ਵੀ ਦੋ ਵੱਖ-ਵੱਖ ਧਾਰਾਵਾਂ ਜਿਹੜੀਆਂ ਨੇ ਉਹ ਆਪਣੇ ਬੰਦੇ ਨੂੰ ਜਿਹੜਾ ਅੱਗੇ ਲਿਆਉਣਾ ਚਾਹ ਰਹੀਆਂ ਨੇ? ਕੀ ਚੱਲ ਰਿਹਾ ਹੈ?
ਹਾਂਜੀ ਹਾਂਜੀ, ਸੋ ਇਹਦੇ ਭਾਰਤੀ ਜਨਤਾ ਪਾਰਟੀ ਦੇ JP Nadda ਜਿਹੜੇ ਹੈਗੇ ਆ ਰਿਟਾਇਰ ਹੋ ਰਹੇ ਹੈਗੇ ਆ, ਨਵਾਂ ਪ੍ਰਧਾਨ ਚੁਣਿਆ ਜਾਣਾ ਹੈਗਾ।
ਜੀ। ਹੂੰ
ਉਹਦੇ ਵਿੱਚ RSS ਤੇ BJP, ਖਾਸ ਕਰਕੇ ਨਰਿੰਦਰ Modi ਤੇ ਅਮਿਤ Shah ਦਾ ਜਿਹੜਾ ਗਰੁੱਪ ਹੈਗਾ, ਉਹਦੇ ਕਾਫੀ ਸਿੰਗ ਫਸੇ ਹੋਏ ਆ। RSS ਇਹ ਕਹਿ ਰਿਹਾ ਹੈਗਾ ਵੀ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਅਦਿੱਤਿਆਨਾਥ ਨੂੰ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦਾ ਨਵਾਂ ਪ੍ਰਧਾਨ ਲਾਇਆ ਜਾਵੇ, ਹਨਾ।
ਹੂੰ
ਪਰ ਕਿਉਂਕਿ ਉਹ ਨਰਿੰਦਰ Modi ਔਰ ਅਮਿਤ Shah ਦੀ ਜਿਹੜੀ ਰਾਜਨੀਤੀ ਆ ਉਹਦੇ ਫਿੱਟ ਨਹੀਂ ਬਹਿੰਦੇ ਜਾਂ ਇੱਕ ਦੂਜੇ ਨਾਲ ਉਹਨਾਂ ਦੀ ਵਿਰੋਧਤਾ ਹੈਗੀ ਆ। ਸੋ ਨਰਿੰਦਰ Modi ਔਰ ਅਮਿਤ Shah ਦੇ ਗਰੁੱਪ ਵੱਲੋਂ ਕਿਹਾ ਜਾ ਰਿਹਾ ਹੈਗਾ ਵੀ ਇੱਕ ਸਾਂਝਾ ਉਮੀਦਵਾਰ ਲੈ ਆਉਂਦੇ ਹੈਗੇ ਆ ਰਾਜਨਾਥ ਸਿੰਘ, ਵੀ ਰਾਜਨਾਥ ਸਿੰਘ ਨੂੰ ਰੱਖਿਆ ਮੰਤਰੀ ਦੇ ਅਹੁਦੇ ਤੋਂ ਆਪਾਂ ਹਟਾ ਦਿੰਦੇ ਹੈਗੇ ਆ, ਕਿਉਂਕਿ ਇਹ BJP ਵਿੱਚ ਇੱਕ ਹੈਗਾ ਇੱਕ ਤਰ੍ਹਾਂ ਨਾਲ ਅਣਲਿਖਤ ਕਾਨੂੰਨ ਹੈ ਵੀ ਜਿਹੜਾ ਪ੍ਰਧਾਨ ਹੋਏਗਾ ਉਹ ਫਿਰ ਕਿਸੇ ਮੰਤਰੀ ਦੇ ਅਹੁਦੇ ਤੇ ਨਹੀਂ ਹੋਏਗਾ ਮੇਰਾ ਖਿਆਲ ਹੈ ਨਾ।
ਹੂੰ ਜੀ ਜੀ।
ਵੀ ਉਹਨੂੰ ਹਟਾ ਕੇ ਪ੍ਰਧਾਨ ਬਣਾ ਦਿੰਦੇ ਆ ਭਾਜਪਾ ਦਾ ਤੇ Yogi Adityanath ਨੂੰ ਰੱਖਿਆ ਮੰਤਰੀ ਬਣਾ ਦਿੰਦੇ ਹੈਗੇ ਆ, ਹਨਾ।
ਹੂੰ ਹੂੰ
ਇੱਕ ਤਾਂ ਉਹਨਾਂ ਦਾ ਰਸਤਾ ਸਾਫ਼ ਹੋਵੇਗਾ ਵੀ ਉੱਤਰ ਪ੍ਰਦੇਸ਼ ਦਾ ਮੁੱਖ ਮੰਤਰੀ ਆ ਜਿਹੜਾ, ਵੀ ਉਹ ਸਾਫ਼ ਕਰਕੇ ਉਹ ਆਪ ਦਾ ਬੰਦਾ ਲਾ ਲੈਣਗੇ।
ਯੂਪੀ ਦਾ। ਹੂੰ ਹੂੰ ਤੇ ਉਹ ਫਿਰ ਮੰਨਣਗੇ ਇਸ ਚੀਜ਼ ਨੂੰ ਲੈ ਕੇ, ਜਿੱਦਾਂ ਪੂਰੀ ਸਟੇਟ ਛੱਡਣ ਲਈ ਰਾਜੀ ਹੋਣਗੇ?
ਹਾਂ, ਨਹੀਂ, ਮੈਨੂੰ ਨਹੀਂ ਲੱਗਦਾ ਵੀ Yogi Adityanath ਸਟੇਟ ਛੱਡਣਗੇ।
ਹੂੰ
ਉਹ ਸਟੇਟ ਦੇ ਚੀਫ ਮਿਨਿਸਟਰ ਹੁੰਦਿਆਂ ਹੀ ਪ੍ਰਧਾਨ ਦਾ ਅਹੁਦਾ ਤਾਂ ਸੰਭਾਲ ਸਕਦੇ ਆ, ਪਰ ਸਟੇਟ ਦੀ ਚੀਫ ਮਿਨਿਸਟਰੀ ਉਹਨਾਂ ਨੂੰ ਲੱਗਦਾ ਵੀ ਰੱਖਿਆ ਮੰਤਰੀ ਦਾ ਅਹੁਦਾ ਉਨਾ ਵੱਡਾ ਨਹੀਂ ਹੈ ਜਿੰਨਾ ਚੀਫ ਮਿਨਿਸਟਰ ਦਾ।
ਹੂੰ ਜੀ। ਹੂੰ ਹੂੰ ਹੂੰ
ਸੋ ਇਸ ਚੱਕਰ 'ਚ ਹਾਲੇ ਦੋਹਾਂ ਦੀ ਜਿਹੜੀ ਚੱਲ ਰਹੀ ਹੈਗੀ ਆ, ਕਸ਼ਮਕਸ਼ ਚੱਲ ਰਹੀ ਹੈਗੀ ਆ। RSS ਨੂੰ ਮੇਰੇ ਖਿਆਲ ਨਰਿੰਦਰ Modi ਔਰ ਅਮਿਤ Shah ਵਾਲੇ ਗੁੱਟ ਨੇ ਬੈਕ ਫੁੱਟ ਤੇ ਕਰ ਦਿੱਤਾ ਹੋਇਆ। ਹੁਣ ਉਹਨਾਂ ਦੀ ਬਹੁਤ ਜ਼ਿਆਦਾ ਗੱਲ ਆ ਜਿਹੜੀ ਨਹੀਂ ਮੰਨੀ ਜਾਂਦੀ।
ਹੂੰ ਜੀ ਜੀ।
ਸੋ ਸਾਨੂੰ ਲੱਗਦਾ ਵੀ ਇਸ ਮਾਮਲੇ ਵਿੱਚ ਅਮਿਤ Shah ਤੇ ਨਰਿੰਦਰ Modi ਉਹਨਾਂ ਦੇ ਗਰੁੱਪ ਦੀ ਜਿਹੜੀ ਗੱਲ ਆ ਉਹੀ ਮੰਨੀ ਜਾਵੇ।